ਨਹੀਂ ਪੁੱਤ, ਇਹ ਬੂਟ ਤਾਂ ਮੈਨੂੰ ਪਸੰਦ ਨਹੀਂ, ਇਹ ਤਾਂ ਮੁੰਡੇ ਖੁੰਡੇ ਪਾਉਂਦੇ ਆ। ਤੂੰ ਮੈਨੂੰ ਕੋਈ ਸਿਆਣਿਆਂ ਜਿਹੇ ਵਾਲੇ ਬੂਟ ਦਿਖਾ।
ਸਿਆਣਾ ਦਿਖਾ ਦੇ ਜੀ। ਆ ਲਓ ਜੀ ਅੰਕਲ ਜੀ, ਫਿਰ ਬੂਟ ਵੀ ਪਿਓਰ ਲੈਦਰ ਦਾ, ਤੁਹਾਨੂੰ ਤੁਰਨ 'ਚ ਵੀ ਕੰਫਰਟੇਬਲ ਰਹੂਗਾ ਤੇ ਊਂ ਵੀ ਵਧੀਆ, ਤੁਹਾਨੂੰ ਪਾਏ ਦਾ ਪਤਾ ਨਹੀਂ ਲੱਗਣਾ ਜਮਾਂ ਵੀ।
ਪੁੱਤ ਕਿੰਨੇ ਦਾ ਇਹ?
500 ਦਾ ਅੰਕਲ ਜੀ ਇਹ।
500 ਦਾ?
ਹਾਂਜੀ।
ਠੀਕ ਆ ਪੁੱਤ, ਆਹ ਪੈਕ ਕਰ ਦੇ।
ਠੀਕ। ਓਕੇ।
ਹਾਲੇ ਪੁੱਤ।
ਠੀਕ ਹੈ। ਪਾ ਲਓ।
ਠੀਕ।
ਠੀਕ ਹੈ।
ਡੈਡੀ, ਤੂੰ ਤੇ ਪ੍ਰੀਤ ਨਾ ਅੱਗੇ ਚੱਲੋ, ਫਿਰ ਮੈਂ ਹੁਣੇ ਆ ਗਿਆ, ਮੇਰਾ ਫੋਨ ਅੰਦਰ ਰਹਿ ਗਿਆ ਚੱਕ ਕੇ।
ਠੀਕ ਆ ਪੁੱਤ।
ਆ ਲਓ ਬਾਈ ਤੁਹਾਡਾ 1500 ਰੁਪਏ, ਨਾਲੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਡੈਡੀ ਸਾਹਮਣੇ 500 ਰੁਪਏ ਦੇ।
ਕੋਈ ਨਹੀਂ ਬਈ।
ਪੁੱਤ, 4 ਕੁ ਸਾਲ ਦੇ ਬੱਚੇ ਵਾਸਤੇ ਸੈਂਡਲ ਮਿਲ ਜਾਣਗੇ?
ਹਾਂਜੀ ਹਾਂਜੀ, ਮਿਲ ਜਾਣਗੇ ਜੀ। ਮੈਨੂੰ ਲੱਗਦਾ ਅੰਕਲ ਸ਼ੋਰੂਮ ਚੋਂ ਆਏ ਆ, ਮਹਿੰਗੇ ਬੂਟ ਲੈ ਕੇ ਆਏ ਲੱਗਦੇ ਆ।
ਨਹੀਂ ਨਹੀਂ ਪੁੱਤ, ਮਹਿੰਗੇ ਕਿੱਥੇ, ਇਹ ਤਾਂ ਮੈਨੂੰ 500 ਦੇ ਹੀ ਮਿਲ ਗਏ। ਮੇਰੀ ਨੂੰਹ ਤੇ ਮੁੰਡਾ ਗਏ ਸੀ ਮੇਰੇ ਨਾਲ।
ਨਹੀਂ ਅੰਕਲ, ਮੈਨੂੰ ਵੀ 15 ਸਾਲ ਹੋ ਗਏ ਕੰਮ ਕਰਦੇ ਨੂੰ ਬੂਟਾਂ ਦਾ। ਆ ਜਿਹੜੇ ਬ੍ਰਾਂਡ ਦਾ ਤੁਸੀਂ ਲਿਫਾਫਾ ਲਿਆ ਨਾ, ਇਹਨਾਂ ਦੀ 1500 ਤਾਂ ਸਟਾਰਟਿੰਗ ਹੀ ਹੁੰਦੀ ਆ।
ਪੁੱਤ, ਜਿਹੜੀ ਜੁੱਤੀ ਆਪਾਂ ਸਵੇਰੇ ਨਹੀਂ ਲੈ ਕੇ ਆਏ, ਉਹ ਜੁੱਤੀ ਨਾ ਤੇਰੇ ਤਾਏ ਤੇ ਚਾਚੇ ਨੂੰ ਬਹੁਤ ਪਸੰਦ ਆਈ। ਉਹ ਤਾਂ ਹੈਰਾਨ ਹੀ ਹੋਈ ਜਾਂਦੇ ਵੀ ਇੰਨੀ ਵਧੀਆ ਜੁੱਤੀ ਇਹਨਾਂ ਨੂੰ 500 ਚ ਕਿਵੇਂ ਮਿਲ ਗਈ। ਉਹ ਕਹਿੰਦੇ ਸਾਨੂੰ ਵੀ ਦੋ ਦੋ ਜੋੜੀਆਂ ਲਿਆ ਦਿਓ।
ਪਰ ਡੈਡੀ, ਦੋ ਦੋ ਜੋੜੇ?
ਲੈ ਪੁੱਤ, ਫਿਰ ਕੀ ਹੋਇਆ, 500 ਦੀ ਤਾਂ ਹੈਗੀ ਆ, ਮੰਗਵਾ ਦਿਓ ਫਿਰ।
ਪਰ ਡੈਡੀ ਜੀ, ਕੀ ਪਤਾ ਉਹਨਾਂ ਕੋਲੇ ਦੋ ਦੋ ਜੋੜੇ ਅਵੇਲੇਬਲ ਹੋਣਗੇ ਕਿ ਨਹੀਂ।
ਕੋਈ ਗੱਲ ਨਹੀਂ ਪੁੱਤ, ਥੋੜਾ ਬਹੁਤਾ ਟਾਈਮ ਹੀ ਲੱਗ ਜੂ। ਉਹਨਾਂ ਨੂੰ ਕਹਿ ਦੋ ਆਰਡਰ ਕਰ ਦੋ, ਜਦੋਂ ਉਹ ਆ ਗਈਆਂ ਤੁਸੀਂ ਦੋਨੇ ਜਾਣੇ ਲੈ ਆਇਓ, ਆਪਾਂ ਤੇਰੇ ਤਾਏ ਤੇ ਚਾਚੇ ਕੋਲੇ ਫਿਰ ਭੇਜ ਦਿਆਂਗੇ।
ਸੌਰੀ ਡੈਡੀ, ਅਸੀਂ ਤੁਹਾਨੂੰ ਝੂਠ ਬੋਲਿਆ ਸੀ। ਇਹ ਜੁੱਤੀ 500 ਦੀ ਨਹੀਂ ਹੈਗੀ, ਇਹ 2000 ਦੀ ਜੁੱਤੀ ਆ। ਜੇ ਅਸੀਂ ਉਹਨਾਂ ਨੂੰ ਦੋ ਦੋ ਜੋੜੇ ਲੈ ਕੇ ਦੇ ਦਿੱਤੇ ਤਾਂ ਸਾਡਾ ਸਾਰਾ ਬਜਟ ਹਿੱਲ ਜੂਗਾ।
ਪੁੱਤ, ਇਹ ਗੱਲ ਦਾ ਤਾਂ ਮੈਨੂੰ ਪਤਾ ਵਾ, ਉਹ ਜੁੱਤੀ 2000 ਦੀ ਆ, ਪਰ ਤੁਸੀਂ ਮੈਨੂੰ ਝੂਠ ਕਿਉਂ ਬੋਲਿਆ? ਇਹ ਗੱਲ ਦੀ ਮੈਨੂੰ ਸਮਝ ਨਹੀਂ ਲੱਗੀ।
ਤੁਸੀਂ ਦੱਸੋ ਅਸੀਂ ਕੀ ਕਰਦੇ? ਅਸੀਂ ਬਹੁਤ ਦਿਨਾਂ ਤੋਂ ਦੇਖੀ ਜਾਂਦੇ ਸੀ ਤੁਹਾਨੂੰ, ਤੁਸੀਂ ਉਹੀ ਟੁੱਟੀਆਂ ਜਿਹੀਆਂ ਚੱਪਲਾਂ ਪਾਈ ਫਿਰਦੇ ਸੀਗੇ। ਸਾਡੀ ਦੋਨਾਂ ਦੀ ਤਾਂ ਪਲੈਨਿੰਗ ਇਹੀ ਸੀਗੀ ਵੀ ਜਿਹੜੇ ਦਿਨ ਸਾਡੇ ਕੋਲੇ ਪੈਸੇ ਆਉਣਗੇ ਜਾਂ ਸਾਨੂੰ ਸੈਲਰੀ ਮਿਲੂਗੀ ਤਾਂ ਅਸੀਂ ਪਹਿਲਾਂ ਜੁੱਤੀ ਤੁਹਾਨੂੰ ਹੀ ਲੈ ਕੇ ਦੇਣੀ ਹੈ। ਡੈਡੀ, ਅਸੀਂ ਤੁਹਾਡੇ ਬੱਚੇ ਹਾਂ। ਜੇ ਅਸੀਂ ਉੱਥੇ ਤੁਹਾਨੂੰ ਦੱਸ ਦਿੰਦੇ ਕਿ ਇਹ ਜੁੱਤੀ 2000 ਦੀ ਆ ਤਾਂ ਤੁਸੀਂ ਉੱਥੇ ਮਨਾ ਕਰ ਦੇਣਾ ਸੀ ਲੈਣ ਤੋਂ। ਤੇ ਸਾਨੂੰ ਇਹ ਤਰੀਕਾ ਵਧੀਆ ਲੱਗਿਆ। ਸਾਡੇ ਮਨ 'ਚ ਤਾਂ ਇਹ ਚੀਜ਼ ਸੀਗੀ ਵੀ ਚਲੋ ਨਾ ਤਾਂ ਤੁਹਾਨੂੰ ਪਤਾ ਲੱਗਦਾ ਤੇ ਨਾਲੇ 500 ਦੀ ਜੁੱਤੀ ਲੈ ਕੇ ਤੁਸੀਂ ਕਿੰਨਾ ਖੁਸ਼ ਸੀਗੇ। ਬਾਕੀ ਡੈਡੀ, ਇਹ ਇੱਕ ਜੁੱਤੀ ਨਹੀਂ, ਇੱਕ ਪੁੱਤ ਵੱਲੋਂ ਦਿੱਤਾ ਗਿਆ ਪਿਆਰ ਤੇ ਇੱਜ਼ਤ ਆ।
ਡੈਡੀ ਜੀ, ਜੇ ਅਸੀਂ ਇਹ ਝੂਠ ਬੋਲ ਕੇ ਗਲਤੀ ਕੀਤੀ ਆ ਤਾਂ ਪਲੀਜ਼ ਸਾਨੂੰ ਮਾਫ ਕਰ ਦਿਓ।
ਨਾ ਪੁੱਤ, ਇਹਦੇ ਵਿੱਚ ਮਾਫੀ ਮੰਗਣ ਵਾਲੀ ਕਿਹੜੀ ਗੱਲ ਆ?
ਤੁਸੀਂ ਕਿਹੜਾ ਝੂਠ ਕਿਸੇ ਗਲਤ ਕੰਮ ਲਈ ਵਰਤਿਆ ਵਾ? ਇਹ ਝੂਠ ਤਾਂ ਤੁਸੀਂ ਚੰਗੇ ਕੰਮ ਲਈ ਵਰਤਿਆ, ਤੇ ਜਿਹੜਾ ਝੂਠ ਕਿਸੇ ਚੰਗੇ ਕੰਮ ਲਈ ਵਰਤਿਆ ਜਾਂਦਾ ਨਾ, ਉਹਨੂੰ ਝੂਠ ਨਹੀਂ ਕਹਿੰਦੇ। ਮੈਨੂੰ ਤਾਂ ਤੁਹਾਡੇ ਤੇ ਮਾਣ ਹੀ ਬਹੁਤ ਆ। ਮੈਂ ਤਾਂ ਕਰਮਾਂ ਵਾਲਾ ਵਾਂ ਜਿਹਨੂੰ ਤੇਰੇ ਵਰਗੀ ਨੂੰਹ ਤੇ ਹੀਰੇ ਵਰਗਾ ਪੁੱਤ ਮਿਲਿਆ। ਜਿਉਂਦੇ ਰਹੋ ਪੁੱਤ, ਜਵਾਨੀਆਂ ਮਾਣੋ।